ਦੋਸਤੋ, ਕਰਨ ਔਜਲਾ ਤੇ ਗੁਲਾਬ ਸਿੱਧੂ ਦਾ ਇੱਕ ਗਾਣਾ ਆਉਂਦਾ ਹੈ ਸਿੱਧੂ ਮੂਸੇਵਾਲੇ ਦੇ ਖਿਲਾਫ।
ਨੇ ਆਉਣਾ ਏ, ਕਿੰਨਾ ਚਿਰ ਲਿਖ ਲਿਖ ਆਪਣੇ ਤੇ ਗਾਉਣਾ ਏ। ਭੈਣੀ ਵਾਲਾ ਖਾਨ ਲਿਖੇ ਰੱਬ ਕੋਲੋਂ ਡਰ ਕੇ, ਆਖਰ ਨੂੰ ਮੈਨੂੰ ਮੇਰੀ ਮੈਂ ਨੇ ਮਰਵਾਉਣਾ ਏ, ਤੈਨੂੰ ਤੇਰੀ ਮੈਂ ਨੇ ਮਰਵਾਉਣਾ ਏ।
ਉਸ ਤੋਂ ਬਾਅਦ ਉਹਨਾਂ ਦੀ ਕੰਟਰੋਵਰਸੀ ਸ਼ੁਰੂ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਸਿੱਧੂ ਮੂਸੇਵਾਲਾ ਇੱਕ ਗਾਣਾ ਕੱਢਦਾ ਹੈ, ਜਿਸ ਕਰਕੇ ਗੁਲਾਬ ਸਿੱਧੂ ਉਸ ਤੋਂ ਮਾਫੀ ਮੰਗਦਾ ਹੈ ਤੇ ਉਸ ਦੇ ਨਾਲ ਦੋਸਤੀ ਕਿਸ ਤਰ੍ਹਾਂ ਹੋਈ, ਉਹ ਸਭ ਕੁਝ ਗੁਲਾਬ ਸਿੱਧੂ ਨੇ ਇੱਕ ਪੋਡਕਾਸਟ ਦੇ ਵਿੱਚ ਦੱਸਿਆ ਹੈ, ਜੋ ਕਿ ਅੱਗੇ ਤੁਸੀਂ ਸੁਣ ਸਕਦੇ ਹੋ। ਜੇਕਰ ਤੁਸੀਂ ਸਿੱਧੂ ਮੂਸੇਵਾਲੇ ਦੇ ਫੈਨ ਹੋ ਤਾਂ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ, ਕਿਉਂਕਿ ਅਜਿਹੀਆਂ ਵੀਡੀਓ ਅਸੀਂ ਤੜਾ ਤੜ ਲੈ ਕੇ ਆਉਂਦੇ ਰਹਾਂਗੇ। ਮਿਲਦੇ ਨੈਕਸਟ ਵੀਡੀਓ, ਧੰਨਵਾਦ ਜੀ।
ਮਿਲੇ ਕਿੱਦਾਂ ਸੀ ਬਈ ਤੁਸੀਂ ਦੋਨੋਂ?
ਮਤਲਬ ਬਾਈ ਅਸੀਂ ਨਾ ਅਹ, ਸਾਡਾ ਕੋਈ ਉਦੋਂ ਪਹਿਲਾਂ ਮੇਰਾ ਇੱਕ ਗਾਣਾ ਆਇਆ ਸੀ ਬਾਈ, ਉਹ ਗਾਣਾ ਮਤਲਬ ਵੀ ਸਿੱਧੂ ਬਾਈ ਦੇ ਉਲਟ ਸੀਗਾ ਗਾਣਾ, ਮਤਲਬ ਸਿੱਧੂ ਬਾਈ ਦੇ ਖਿਲਾਫ ਹੀ ਲਾ ਲਓ। ਮਤਲਬ ਉਹ ਉਦੋਂ ਬਾਅਦ ਚੋਂ ਮਤਲਬ ਉਹ ਜਦੋਂ ਗਾਣਾ ਆਇਆ, ਚਲੋ ਸਿੱਧੂ ਬਾਈ ਨੇ ਮੇਰੇ ਮੇਰਾ ਨਾਂ ਲੈ ਕੇ ਸਟੇਜ ਤੇ ਬੋਲਤਾ ਤੇ ਉਦੋਂ ਬਾਅਦ ਚੋਂ ਕੀ ਹੁੰਦਾ- ਹਾਂ, ਮਤਲਬ ਵਾਹਵਾ ਹੋਇਆ ਸੀ ਸਿਸਟਮ। ਉਦੋਂ ਬਾਅਦ ਕੀ ਹੁੰਦਾ ਚਾਹੀਦਾ ਤੇ ਉਹਨੇ ਮੈਨੂੰ ਬਾਈ, ਸਿੱਧੂ ਬਾਈ ਦਾ ਮੈਨੂੰ ਮੈਸੇਜ ਆਇਆ, "thank you darling." ਜਦੋਂ ਉਹਨੇ ਇੰਨਾ ਕਿਹਾ ਬਾਈ, ਉਦੋਂ ਦੋ ਦਿਨ ਬਾਅਦ ਮੈਨੂੰ ਕਾਲ ਆਉਂਦੀ ਹੈ ਬਾਈ ਕਿਸੇ ਮੁੰਡੇ ਦੀ, ਕਹਿੰਦਾ ਯਾਰ ਸਿੱਧੂ ਤੇਰੇ ਨਾਲ ਗੱਲ ਕਰਨਾ ਚਾਹੁੰਦਾ, ਸਿੱਧੂ ਤੈਨੂੰ ਫੋਨ ਲਾਈ ਜਾਂਦਾ। ਤੇ ਸਾਨੂੰ ਕਾਨਫਰੰਸ 'ਚ ਮੇਰੇ ਨਾਲ ਸਿੱਧੂ ਦੀ ਗੱਲ ਹੋਈ। ਮੈਂ ਬਾਈ ਸਿੱਧੂ ਨੂੰ ਪਹਿਲਾ ਸ਼ਬਦ ਇਹ ਬੋਲਿਆ, ਮੈਂ ਕਿਹਾ ਸਿੱਧੂ ਬਾਈ, ਮੈਂ ਯਾਰ ਵੱਡੇ ਬਾਈ ਸੌਰੀ ਯਾਰ, ਮੈਂ ਯਾਰ ਵੀ ਮੇਰੀ ਉਹ ਗਲਤੀ ਸੀ, ਮੇਰਾ ਬਚਪਨ ਲਾ ਲਾ, ਮੇਰਾ ਜੋ ਵੀ ਲਾ ਲਾ, ਵੀ ਯਾਰ ਮੇਰੀ ਗਲਤੀ ਸੀ, ਵੀ ਮੈਨੂੰ ਇਦਾਂ ਨਹੀਂ ਸੀ ਕਰਨਾ ਚਾਹੀਦਾ। ਤੇ ਮੈਨੂੰ ਸਿੱਧੂ ਬਾਈ ਕਹਿੰਦਾ ਕਹਿੰਦਾ ਯਾਰ ਚੱਲ ਛੱਡ, ਜੋ ਹੋ ਗਿਆ, ਜਿਹੜਾ ਕੋਈ ਲੰਘ ਗਿਆ ਉਹ ਤਾਂ ਸਹੀ ਹੁੰਦਾ ਨਹੀਂ। ਕਹਿੰਦਾ ਕਹਿੰਦਾ ਛੱਡ, ਕਹਿੰਦਾ ਯਾਰ ਜਿਹੋ ਜਿਹਾ ਤੂੰ ਮੈਨੂੰ ਬੋਲਿਆ ਹੋ ਜਾਂਦਾ, ਕਹਿੰਦਾ ਤੈਨੂੰ ਮੈਂ ਬੋਲਤਾ, ਕਹਿੰਦਾ ਪਰ ਯਾਰ ਕਹਿੰਦਾ ਤੂੰ ਤਾਂ, ਕਹਿੰਦਾ ਤੇਰੇ 'ਚ ਤਾਂ ਇਹ ਵੀ ਵਧੀਆ, ਕਹਿੰਦਾ ਤੂੰ ਮੈਨੂੰ ਐਂ ਤਾਂ ਕਹਿਤਾ ਵੀ ਮੈਥੋਂ ਗਲਤੀ ਹੋ ਗਈ।